ਚਲ ਰੋਟੀਆਂ ਤਾਂ ਪੱਕ ਗਈਆਂ। ਨਹੀਂ, ਇਹ ਸਰਬੀ ਜੀ ਨੂੰ ਤਾਂ ਨਾ ਜਮਾ ਅਕਲ ਨਹੀਂ ਹੈਗੀ ਵੀ ਜੇ ਤੂੰ ਰੋਟੀ ਲਾਈ ਆ, ਸੈਲਫ ਸਾਫ਼ ਕਰਨ ਨੂੰ ਤੈਨੂੰ ਕੀ ਹੁੰਦਾ ਵਾ? ਇਹਨੂੰ ਤਾਂ ਬੰਦਾ ਮੈਂ ਬਣਾਉਣੀ ਆ ਜਾ ਕੇ, ਕਿਵੇਂ ਮੈਡਮ ਬਣ ਕੇ ਤੁਰ ਗਈ ਆਪ ਲੰਗਰ ਲਾ ਕੇ। ਨੀ ਗੱਲ ਸੁਣਨੀ ਮੇਰੀ, ਆਰਾਮ ਨਾਲ ਗੰਦ ਪਾ ਕੇ ਸੈਲਫ ਤੇ ਆ ਗਈ ਆ, ਸਾਫ਼ ਨਹੀਂ ਕਰਨੀ ਉਹ? ਆਰਾਮ ਨਾਲ ਆਪਦਾ ਕੰਮ ਕਰਦੀ ਆ, ਨਿਕਲੇ ਆਉਂਦੀ ਆ। ਸੈਲਫ ਤੇਰੇ ਪਿਓ ਨੇ ਸਾਫ਼ ਕਰਨੀ ਆ? ਕਿੰਨੀ ਵਾਰ ਤੈਨੂੰ ਮੈਂ ਸਮਝਾ ਚੁੱਕੀ ਆ ਇਹ ਚੀਜ਼।
ਮੈਂ ਚੱਲੀ ਸੀ ਭੈਣੇ, ਰਸੋਈ 'ਚ ਹੀ ਚੱਲੀ ਸੀ। ਨਾਲੇ ਮੈਂ ਕਿਹਾ ਸੈਲਫ ਸਾਫ਼ ਕਰਿਓ, ਨਾਲੇ ਮੈਂ ਸਬਜ਼ੀ ਚੱਕ ਲਿਆਉਂਗੀ।
ਜਾ ਨੀ ਜਾ, ਮੇਰੇ ਕੋਲ ਬਾਹਲੀਆਂ ਗੱਲਾਂ ਨਾ ਮਾਰ, ਜਾ ਕੇ ਬੰਦੇ ਦੀ ਧੀ ਬਣ ਕੇ ਨਾ ਸੈਲਫ ਸਾਫ਼ ਕਰ, ਗੰਦ ਪਾ ਕੇ ਰੱਖਿਆ ਉੱਥੇ।
ਹਾਂ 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 ਕਰਦੀ ਹਾਂ ਭੈਣੇ।
ਕਿਵੇਂ ਚਾਮਲੀ ਹੋਈ ਆ। ਹੂੰ। ਮੇਰੇ ਨਾਲ ਪਹਿਲਾਂ ਪਾ ਕੇ ਗਈ ਆ ਸੂਟ। ਹੂੰ। ਮੈਡਮ ਬਣੀ ਆ, ਚਾਮਲੀ ਹੋਈ ਆ। ਐ ਪਹਿਲਾਂ ਕਿਵੇਂ ਕੱਪੜੇ ਸੁੱਕਣੇ ਪਾ ਲਏ, ਮੈਡਮ ਜੀ ਬਣੀ ਫਿਰਦੀ ਆ। ਹੂੰ।
ਹਾਏ ਭੈਣੇ, ਤੂੰ ਮੇਰੇ ਕੱਪੜੇ ਕਾਹਤੋਂ ਥੱਲੇ ਸੁੱਟ ਤੇ?
ਮੈਂ ਨਹੀਂ ਸਿੱਟਿਆ ਸੁੱਟਿਆ ਤੇਰਾ ਕੋਈ ਸੂਟ, ਮੈਨੂੰ ਨਹੀਂ ਪਤਾ ਪੁੱਤਾ। ਹੂੰ।
ਮੈਂ ਦੇਖ ਲਿਆ ਸੀਗਾ ਤੁਹਾਨੂੰ ਥੱਲੇ ਸੁੱਟਦੀ ਨੂੰ।
ਅੱਛਾ, ਦੇਖ ਲਿਆ ਹੋਵੇ ਫਿਰ ਮੈਂ ਕੀ ਕਰਾਂ? ਕੀ ਕਰ ਲੇਂਗੀ ਤੂੰ?
ਨਹੀਂ, ਮੈਂ ਤਾਂ ਕੀ ਕਰਨਾ, ਚੱਲ ਕੋਈ ਨਹੀਂ।
ਜੇ ਮੈਂ ਸੱਟਤਾ ਸੂਟ, ਤੂੰ ਕਰ ਕੀ ਲੇਂਗੀ? ਮੈਨੂੰ ਐਂ ਦੱਸ, ਕੀ ਕਰ ਲੇਂਗੀ ਤੂੰ ਮੈਨੂੰ?
ਕਰਨਾ ਤਾਂ ਮੈਂ ਕੀ ਆ।
ਚੱਲ ਵੱਡੀ ਬਣੀ ਫਿਰ-
ਇਹ ਪਤਾ ਨਹੀਂ ਕਾਹਤੋਂ ਮੇਰੇ ਨਾਲ ਚਿੜੀ ਰਹਿੰਦੀ ਐ ਐਵੇਂ, ਮੈਂ ਤਾਂ ਕੁਛ ਕਿਹਾ ਵੀ ਨਹੀਂ ਇਹਨੂੰ।
ਇਹਨਾਂ ਨੂੰ ਫੋਨ ਲਾਉਣੀ ਆ।
ਹੈਲੋ, ਹਾਂਜੀ, ਮੇਰਾ ਤਾਂ ਨਾ ਦੋ ਤਿੰਨ ਦਿਨਾਂ ਤੋਂ ਬਾਹਲਾ ਹੀ ਸਰੀਰ ਡਾਊਨ ਹੋਇਆ ਪਿਆ। ਹਾਂ, ਤਾਂ ਫਿਰ ਦਿੱਲੀ ਤੋਂ ਆਉਣ ਨੂੰ ਟਾਈਮ ਲੱਗ ਜੂਗਾ ਨਾ। ਹਾਂ, ਫਿਰ ਮੈਂ ਐਂ ਕਰਦੀ ਆ, ਮੈਂ ਤਾਂ ਡਾਕਟਰ ਕੋਲੇ ਜਾ ਕੇ ਆਉਣੀ ਆ। ਮੇਰੇ ਤਾਂ ਦੋਨਾਂ ਬੱਖੀਆਂ 'ਚ ਬਾਹਲਾ ਹੀ ਦਰਦ ਹੋਈ ਜਾਂਦਾ ਵਾ। ਹਾਂ, ਹੋਰ ਕੀ, ਮੈਂ ਤਾਂ ਬਾਹਲੀ ਹੀ ਦੁਖੀ ਆ, ਬਾਹਲਾ ਹੀ ਦੁਖਦਾ ਮੇਰਾ ਤਾਂ ਸਰੀਰ ਸਾਰਾ ਹੀ ਦੁਖੀ ਜਾਂਦਾ। ਚੱਲ ਠੀਕ ਆ, ਹਾਂ ਹਾਂ, ਮੈਂ ਡਾਕਟਰ ਕੋਲੇ ਜਾ ਕੇ ਆਉਣੀ ਆ। ਚੰਗਾ, ਜਾ ਕੇ ਆਉਣੀ ਆ ਡਾਕਟਰ ਕੋਲ, ਬਾਹਲੀ ਹਾਲਤ ਖਰਾਬ ਹੋਈ ਪਈ ਮੇਰੀ ਤਾਂ।
ਭੈਣੇ, ਤੂੰ ਕਿਤੇ ਚੱਲੀ ਸੀ?
ਤੂੰ ਕੀ ਲੈਣਾ? ਮੈਂ ਮੈਂ ਜਿੱਥੇ ਮਰਜ਼ੀ ਜਾਵਾਂ, ਕੰਮ ਕਰ ਆਪਦਾ। ਐਵੇਂ ਵਿੱਚ ਟੰਗਾਂ ਜਿਹੀ ਅੜਾਈ ਜਾਊਗੀ, ਕੋਈ ਕੋਈ ਕੰਮ ਕਰਨਾ ਵਿੱਚ ਆ ਜਾਊਗੀ ਹਮੇਸ਼ਾ ਹੀ।
ਇਹਨੂੰ ਕੀ ਹੋ ਗਿਆ? ਇਹ ਬੜੀ ਚੁੱਪ ਚੁੱਪ ਜੀ ਕਰੀ ਆਈ ਆ, ਬੋਲੀ ਬੋਲੀ ਵੀ ਨਹੀਂ ਗੀ। ਪੁੱਛਦੀ ਆ। ਭੈਣੇ, ਕੀ ਗੱਲ ਹੋ ਗਈ? ਤੂੰ ਕਾਹਤੋਂ ਇੰਨੀ ਉਦਾਸ ਜੀ ਆ?
ਕੀ ਦੱਸਾਂ ਸਰਬੀ, ਡਾਕਟਰ ਮੈਨੂੰ ਕਹਿੰਦਾ ਤੇਰੇ ਦੋਨੇ ਗੁਰਦੇ ਖਰਾਬ ਹੋ ਗਏ, ਮੈਂ ਬਾਹਲਾ ਟਾਈਮ ਜਿਉਂਦੀ ਨਹੀਂ ਰਹਿ ਸਕਦੀ।
ਹਾਏ ਸੱਚੀ? ਨਾ ਭੈਣੇ, ਤੂੰ ਰੋ ਨਾ, ਤੂੰ ਫਿਕਰ ਨਾ ਕਰ। ਕੋਈ ਨਾ ਭੈਣੇ, ਤੂੰ ਰੋ ਨਾ, ਬਸ ਰੋ ਨਾ, ਚੁੱਪ ਕਰ ਜਾ।
ਸਰਬੀ, ਮੈਂ ਮਰਨਾ ਨਹੀਂ ਚਾਹੁੰਦੀ, ਮੈਂ ਆਪਦੇ ਜਵਾਕਾਂ ਖਾਤਰ ਜਿਉਣਾ ਚਾਹੁੰਦੀ ਆ।
ਭੈਣੇ, ਤੂੰ ਰੋ ਨਾ, ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲੈ। ਕੋਈ ਨਾ, ਮੈਂ ਤੈਨੂੰ ਆਪਦਾ ਇੱਕ ਗੁਰਦਾ ਦੇ ਦੂੰਗੀ, ਤੂੰ ਆਪਦੀ ਪੂਰੀ ਜ਼ਿੰਦਗੀ ਜਿਉਵੇਂਗੀ।
ਹੈਂ ਸਰਬੀ, ਤੂੰ ਸੱਚੀ ਮੈਨੂੰ ਆਪਦਾ ਇੱਕ ਗੁਰਦਾ ਦੇ ਦੇਂਗੀ?
ਹਾਂ ਹਾਂ, ਮੈਨੂੰ ਰੱਬ ਦੀ ਸਹੁੰ ਲੱਗੇ, ਮੈਂ ਤੈਨੂੰ ਆਪਦਾ ਇੱਕ ਗੁਰਦਾ ਦੇ ਦੂੰਗੀ, ਤੂੰ ਰੋ ਨਾ ਬਸ।
ਐਡੀ ਵੱਡੀ ਕੁਰਬਾਨੀ ਤੂੰ ਮੇਰੀ ਖਾਤਰ ਕਰੇਂਗੀ?
ਕੋਈ ਨਾ ਕੋਈ ਨਾ, ਮੈਂ ਤੈਨੂੰ ਦੇ ਦੂੰਗੀ ਗੁਰਦਾ ਆਪਦਾ।
ਫੋਨ ਵੱਜਦਾ ਸਰਬੀ, ਇੱਕ ਮਿੰਟ। ਇਹ ਕਿਹਦਾ ਨੰਬਰ ਆ?
ਦੇਖ ਚੱਕ ਕੇ।
ਹੈਲੋ, ਹਾਂਜੀ, ਮੈਂ ਬੋਲਦੀ ਆ, ਪਾਲੀ ਬੋਲਦੀ ਆ। ਹਾਂਜੀ। ਅੱਛਾ, ਸੱਚੀ?
ਠੀਕ ਹੈ ਜੀ, ਓਕੇ।
ਕੀ ਹੋਇਆ?
ਸਰਬੀ, ਡਾਕਟਰ ਦਾ ਫੋਨ ਆਇਆ ਸੀ।
ਹਾਂ ਹਾਂ।
ਉਹ ਮੈਨੂੰ ਕਹਿੰਦਾ ਤੁਹਾਡੀ ਤਾਂ ਕਿਸੇ ਨਾਲ ਜਿਹੜੀ ਰਿਪੋਰਟ ਸੀ ਉਹ ਬਦਲ ਗਈ ਸੀ।
ਅੱਛਾ।
ਤੇਰੇ ਤਾਂ ਗੁਰਦੇ ਬਿਲਕੁਲ ਠੀਕ ਆ, ਤੇਰੇ ਤਾਂ ਮਾੜੀ ਜਿਹੀ ਇਨਫੈਕਸ਼ਨ ਆ, ਉਹ ਤਾਂ ਦਵਾਈਆਂ ਨਾਲ ਹੀ ਠੀਕ ਹੋ ਜਾਣੀ।
ਲੈ। ਅੱਛਾ ਅੱਛਾ।
ਗੁਰਦੇ ਤਾਂ ਕਿਸੇ ਹੋਰ ਦੇ ਖਰਾਬ ਸੀ।
ਅੱਛਾ।
ਗਲਤੀ ਨਾ ਮੇਰਾ ਨਾਂ ਕੱਢਤਾ, ਸਾਡਾ ਨਾਂ ਮੈਚ ਕਰਦਾ ਸੀ ਨਾ ਦੋਨਾਂ ਦਾ।
ਅੱਛਾ ਅੱਛਾ, ਚੱਲ ਵਧੀਆ ਹੋ ਗਿਆ ਫਿਰ ਤਾਂ।
ਹਾਂ ਨੀ ਭੈਣੇ, ਮੈਂ ਤੇਰੇ ਨਾਲ ਕਿੰਨਾ ਵੱਧ ਸਲੂਕੀ ਕਰਦੀ ਰਹੀ, ਮੈਨੂੰ ਮਾਫ ਕਰ ਦੇ।
ਨਹੀਂ ਨਹੀਂ, ਕੋਈ ਨਹੀਂ ਭੈਣੇ।
ਆਪਾਂ ਅੱਜ ਤੋਂ ਭੈਣਾਂ ਭੈਣਾਂ ਬਣ ਕੇ ਰਵਾਂਗੀਆਂ।
ਹਾਂ, ਮੈਂ ਤਾਂ ਹਮੇਸ਼ਾ ਤੈਨੂੰ ਆਦੀ ਵੱਡੀ ਭੈਣ ਹੀ ਸਮਝਿਆ ਸੀਗਾ।
ਮੈਨੂੰ ਮਾਫ ਕਰ ਦੇ।